ਦੇਖ ਦੇਖ ਕਿਵੇਂ ਘਰਾੜੇ ਮਾਰੀ ਜਾਂਦਾ, ਕੋਈ ਫਿਕਰ ਨਹੀਂ ਹੈਗਾ ਨਾ ਘਰ ਦਾ ਨਾ ਕਿਸੇ ਹੋਰ ਦਾ। ਚਾਚਾ।
ਤੁਹਾਡੀ ਭੈਣ, ਕੀ ਹੋ ਗਿਆ ਭੈਣ ਦਾ, ਕੀ ਲੋੜਾ ਆ ਗਿਆ?
ਨਾ ਸ਼ਰਮ ਨਹੀਂ ਆਉਂਦੀ? ਆ ਸੂਰਜ ਐਡਾ ਉੱਤੇ ਚੜਿਆ ਆ, ਟਾਈਮ ਦੇਖ ਲੈ ਕਿੰਨਾ ਹੋ ਗਿਆ, ਹਜੇ ਤੱਕ ਸੁੱਤਾ ਪਿਆਗਾ। ਉਦੋਂ ਘੱਟ ਝੁਲਸ ਲਿਆ ਕਰੋ, ਕਿਹੜਾ ਕੋਈ ਮਗਰ ਲੱਗਿਆ ਹੁੰਦਾਗਾ।
ਉਹ ਕੀ ਭੈਣ ਦੀ ਲੋੜਾ ਆ ਗਿਆ? ਸੂਰਜ ਆਪਦਾ ਕੰਮ ਕਰੀ ਜਾਂਦਾ, ਮੈਂ ਆਪਦਾ ਕੰਮ ਕਰੀ ਜਾਂਦਾ ਸੀ। ਵਧੀਆ ਸੀ ਸੁਪਨਾ, ਵਧੀਆ ਆ ਰਿਹਾ ਸੀ, ਰੰਗੀਨ ਸੀ ਮੈਂ।
ਸੁਪਨੇ ਨੂੰ ਤਾਂ ਪਤਾ ਹੀ ਹੈ ਮੈਨੂੰ, ਕਿਹੜਾ ਤੁਸੀਂ ਚੱਜ ਦੇ ਸੁਪਨੇ ਲੈਣੇ ਆ। ਸਾਰਾ ਦਿਨ ਤੀਵੀਆਂ ਦੇ ਸੁਪਨੇ ਆਉਂਦੇ ਰਹਿੰਦੇ ਆ। ਹੁਣ ਆ ਗਿਆ ਹੋਣਾ ਕੋਈ ਪਿੰਡ ਦੀ ਹੋਰ ਰੰਨ ਦਾ ਸੁਪਨਾ, ਫੜ।
ਆ ਇੰਨਾ ਸੋਹਣਾ ਸੁਪਨਾ ਸੀ ਓਏ, ਤੇਰੇ ਵਰਗੀ ਦੀ ਜਮੀ।
ਨਾ ਸੁਪਨੇ 'ਚ ਕਿਹੜਾ ਕੋਈ ਕਰੀਨਾ ਕਪੂਰ ਆ ਰਹੀ ਸੀਗੀ ਤੇਰੇ? ਆ ਪਿੰਡ ਦੀਆਂ ਤੀਵੀਆਂ ਜਿਹੜੀਆਂ ਫਿਰਦੀਆਂ ਧੱਕੇ ਖਾਂਦੀਆਂ, ਉਹੀ ਆਈ ਹੋਣੀ ਹੈਗੀ। ਅੱਜ ਐਲੋ ਕੈਲੋ ਹੋ ਰਹੀਆਂ, ਸਭ ਦੇ ਕੋਲੇ ਕੱਛੇ ਆ, ਤੈਂ ਕੋਈ ਛੱਡੀ ਅੱਜ ਤੱਕ?
ਮੈਨੂੰ ਤਾਂ ਲੱਗਦਾ ਜਮੀ ਤੇਰੇ ਵਰਗੀ, ਜਮੀ ਤੂੰ ਹੀ ਦੀ ਬਸ। ਮੈਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਸੀ ਓਏ ਯਾਰ। ਆ ਉਠਾ ਕੇ ਸਾਰਾ ਕੰਮ ਖਰਾਬ ਕਰਤਾ, ਬਸ ਲਵੀ ਦੀ ਕੰਮ।
ਬਸ ਬਸ, ਬਹਿ ਜਾ ਤੂੰ, ਹੋਰ ਨਾ ਮੇਰੇ ਤੋਂ ਸੁਣ ਲਈ। ਨਾਲੇ ਨਾ ਉਹਦਾ ਫੋਨ ਆਇਆ ਸੀਗਾ ਵੀ ਰੋਟੀ ਲੈ ਕੇ ਨਾ ਇਹਨੂੰ ਖੇਤ ਭੇਜ ਦੇ। ਆਪ ਵੀ ਪਤਾ ਨਹੀਂ ਕਿੱਧਰ ਨਿਕਲਿਆ ਹੋਇਆ, ਆਈ ਨਹੀਂ ਪਤਾ ਖੇਤ ਆ, ਆਈ ਨਹੀਂ ਪਤਾ ਕਿਤੇ ਹੋਰ ਗਿਆ ਹੋਵੇ। ਮੈਨੂੰ ਝੂਠ ਬੋਲ ਕੇ, ਮੈਨੂੰ ਸਭ ਜਾਣਦੀ ਆ ਮੈਂ ਤੁਹਾਡੀਆਂ ਚਾਲਾਂ।
ਉਹ ਮੇਤੋਂ ਨਹੀਂ ਹੁੰਦਾ ਕੰਮ ਕੁੰਮ ਹੁਣ, ਆਪਦਾ ਕਰੋ ਨਾ ਕਰੋ, ਆਪਦਾ ਸਾਂਭ ਲਓ ਬਈ, ਆਪਣੇ ਤੋਂ ਨਹੀਂ ਹੁੰਦਾ।
ਨਾ ਹੋਰ ਤੂੰ ਡੀਸੀ ਦੀ ਕੁਰਸੀ ਤੇ ਬੈਠਣਾ? ਜੇ ਤੇਰੇ ਤੋਂ ਨਹੀਂ ਕੰਮ ਹੁੰਦਾ, ਹੋਰ ਕੌਣ ਜ਼ਿੰਮੇਵਾਰੀ ਸੰਭਾਲੂਗਾ?
ਓਏ ਲੱਤ 'ਚ ਮੇਰੀ ਚ ਰਾੜ ਪਿਆ ਹੋਇਆ ਬਈ, ਮੇਤੋਂ ਨਹੀਂ ਬਣਦਾ ਕੰਮ ਕੁੰਮ।
ਰਾੜ ਤਾਂ ਤੇਰੇ ਆਪਦੇ 'ਚ ਹੀ ਪਿਆ ਹੋਇਆ। ਜਿਹੜੀਆਂ ਤੀਵੀਆਂ ਦੇ ਕੋਲੇ ਕੱਛਣ ਜਾਣਾ, ਉਦੋਂ ਤਾਂ ਤੈਨੂੰ ਪਤਾ ਨਹੀਂ ਲੱਗਦਾ ਆਪਦੀਆਂ ਲੱਤਾਂ ਦਾ, ਉਦੋਂ ਨਹੀਂ ਤੇਰੇ ਗੋਡੇ ਗਿੱਟੇ ਦੁਖਦੇਗੇ?
ਉਦੋਂ ਫਿਰ ਨਵੀਂ ਲੱਗ ਜਾਂਦੀ ਐ, ਫਿਰ ਜਾਣਾ ਵੀ ਤਾਂ ਬਣਦਾ, ਉਹਨਾਂ ਦਾ ਕੰਮ ਵੀ ਤਾਂ ਕਰਨਾ ਹੈ। ਹੁਣ ਸਾਰੇ ਪਿੰਡ ਦਾ ਜੰਮਾ ਤਾਂ ਹੁੰਦਾ ਹੀ ਐ, ਛੜਾ ਬੰਦਾ ਸਾਰਿਆਂ ਦਾ ਹੁੰਦਾ ਹੈ।
ਕੰਮ ਕੰਮ ਵਾਰੀ ਤੇਰੇ ਸਿਰ 'ਚ ਸੱਤਾਂ ਚੁੱਲ੍ਹਿਆਂ ਦੀ ਸਵਾਹ ਪੈ ਜਾਂਦੀ ਹੈਗੀ।
ਉਹ ਮੇਤੋਂ ਨਹੀਂ ਹੁੰਦਾ ਕੰਮ ਕੁੰਮ, ਆਪਦਾ ਕਰ ਲਓ ਬਈ, ਬੰਦਾ ਬੰਦਾ ਰੱਖ ਲਓ।
ਮੈਨੂੰ ਇਹ ਗੱਲਾਂ ਕਹਿਣ ਦੀ ਲੋੜ ਨਹੀਂ, ਕੰਮ ਕੁੰਮ ਨਹੀਂ ਹੁੰਦਾ, ਆਪਦੇ ਉਹਨੂੰ ਪਤੰਦਰ ਨੂੰ ਕਹੀਂ।
ਕਹਿ ਦੋ, ਮੇਤੋਂ ਨਹੀਂ ਬਾਰ-ਬਾਰ ਕਿਹਾ ਜਾਂਦਾ ਕਿਸੇ ਨੂੰ। ਨਾਲੇ ਤੁਹਾਡਾ ਮੈਂ ਠੇਕਾ ਥੋੜੀ ਲਿਆ ਹੋਇਆ।
ਕਿਹਾ ਨਹੀਂ ਜਾਂਦਾ ਨਾਲੇ। ਠੇਕਾ ਮੈਂ ਵੀ ਨਹੀਂ ਲਿਆ ਹੈਗਾ ਗਾ ਤੁਹਾਡਾ ਵੀ ਤੁਹਾਨੂੰ ਵਿਹਲਿਆਂ ਨੂੰ ਇੱਥੇ ਘਰੇ ਬਹਿ ਕੇ ਰੋਟੀਆਂ ਬਣਾ ਬਣਾ ਖਵਾਈ ਜਾਵਾਂ ਤੇ ਤੁਹਾਡੀ ਚਮਚਾਗਿਰੀ ਕਰੀ ਜਾਵਾਂ। ਕਦੇ ਕੱਪੜੇ ਧੋ ਦੋ, ਕਦੇ ਪ੍ਰੈਸ ਲਾ ਦੋ, ਕਦੇ ਸਾਨੂੰ ਜੂਸ ਬਣਾ ਦੋ, ਕਦੇ ਦੁੱਧ ਗਰਮ ਕਰਕੇ ਦੇ ਦੋ।
ਸੱਤ 7 ਕਿੱਲੇ ਝੋਟੇ ਦੇ ਸਿਰ ਵਰਗੇ ਦੇ ਰੱਖੇ ਨੇ, ਤਿੰਨ ਤੀਵੀਆਂ ਲਿਆ ਕੇ ਬਿਠਾ ਦੂੰ ਘਰੇ ਮੈਂ।
7 ਕਿੱਲੇ ਮੈਂ ਸਿਰ 'ਚ ਨਹੀਂ ਮਾਰਨੇ, ਉਹ ਕਿਹੜਾ ਮੇਰੇ ਨਾਂ ਆਪਦੇ ਉਹਨੂੰ ਗੱਲ ਕਰ ਲੱਗਦੇ ਨਾ ਕੁਛ ਜੰਮੇ ਜਾਏ ਨਾ।
ਹਾਂ ਹਾਂ, ਤੁਸੀਂ ਖਾਂਦੇ ਹੋ, ਬਾਹਰੋਂ ਨਹੀਂ ਕੋਈ ਆਉਂਦਾ ਹੈਗਾ। ਐਂ ਦਾ ਲੈ।